Global Punjab TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION। ਕੀ ਚੋਣ ਸਮੀਖਿਆ ਦੇ ਦੌਰਾਨ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਇਹ ਰਿਪੋਰਟਾਂ ਮਿਲ ਰਹੀਆਂ ਨੇ ਕਿ ਚੋਣਾਂ ਦੀ ਹਾਰ ਦੇ ਪਿੱਛੇ ਵਰਕਰਾਂ ਦੇ ਕੰਮਾਂ ਦਾ ਨਾ ਹੋਣਾ, ਇਹ ਸਾਰੀ ਸਮੀਖਿਆ ਚੋਂ ਕੀ ਗਾਜ 3 ਜਾਂ 4 ਮੰਤਰੀਆਂ ਤੇ ਡਿੱਗ ਸਕਦੀ ਹੈ? ਕੀ ਆਮ ਆਦਮੀ ਪਾਰਟੀ ਮੰਤਰੀ ਮੰਡਲ ਦੇ ਫੇਰ ਬਦਲ ਦੇ ਦੌਰਾਨ 3 ਤੋਂ 4 ਮੌਜੂਦਾ ਮੰਤਰੀਆਂ ਦੀ ਛੁੱਟੀ ਵੀ ਕਰ ਸਕਦੀ ਹੈ? ਚਲੋ ਇਸ ਪਹਿਲੂ ਤੇ ਵੀ ਚਰਚਾ ਕਰਦੇ ਹਾਂ, ਪਰ ਇੱਕ ਪਹਿਲੂ ਇਹ ਵੀ ਉੱਭਰ ਰਿਹਾ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਹੁਣ ਮੁੱਖ ਮੰਤਰੀ ਸਾਹਿਬ ਦਾ ਦਫ਼ਤਰ ਖੁੱਲ੍ਹਣ ਜਾ ਰਿਹਾ। ਇਹ ਵੀ ਕਹਿੰਦੇ ਸਮੀਖਿਆ ਚੋਂ ਆਈ ਹੈ। ਬਿਲਕੁਲ ਜੀ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨਿਬੜੀਆਂ, ਨਤੀਜੇ ਆਏ, ਸਾਰੀਆਂ ਧਿਰਾਂ ਖੁਸ਼ ਵੀ ਨੇ, ਸਾਰੀਆਂ ਧਿਰਾਂ ਦੁਖੀ ਵੀ ਨੇ। ਕੋਈ ਧਿਰ ਵੋਟ ਬੈਂਕ ਵਧਣ ਕਰਕੇ ਖੁਸ਼ ਹੈ, ਕੋਈ ਧਿਰ ਇੱਕ ਇੱਕ ਸੀਟ ਬਚਾਉਣ ਕਰਕੇ ਖੁਸ਼ ਹੈ, ਕੋਈ ਧਿਰ ਕਹਿੰਦੀ ਚਲੋ ਪਿਛਲੀ ਵਾਰ ਇੱਕ ਸੀ, ਐਤਕੀ 3 ਹੋ ਗਈਆਂ, ਕੋਈ ਧਿਰ ਕਹਿੰਦੀ ਕਮਾਲ ਕਰਤੀ ਆਪਾਂ, ਫਿਰ 7 ਲੈ ਗਏ, ਪਿਛਲੀ ਵਾਰ ਜਦੋਂ ਕਿ 8 ਸੀ। ਸੋ ਇਸ ਲਈ ਸਭ ਦਾ ਰਾਂਝਾ ਜਾਂ ਰਾਜੀ ਹੈ, ਪਰ ਸੱਚਾਈ ਇਹ ਹੈ ਕਿ ਸਾਰੀਆਂ ਧਿਰਾਂ ਨੂੰ ਖੋਰਾ ਲੱਗਿਆ। ਜਿਹੜੇ 7 ਲੈ ਕੇ ਨੱਚ ਰਹੇ ਨੇ, ਉਹਨਾਂ ਦੀਆਂ ਵੀ ਪਿਛਲੀ ਵਾਰ 40-42% ਵੋਟ ਬੈਂਕ ਸੀ, ਪਿਛਲੀਆਂ 2019 ਦੀਆਂ ਲੋਕ ਸਭਾ ਚੋਣਾਂ ਦੌਰਾਨ ਐਤਕੀ 26% ਰਹਿ ਗਏ। ਜਿਹੜੇ 3 ਲੈ ਕੇ ਹੀ ਆਸਰਾ ਜਿਹਾ ਕਰ ਰਹੇ ਨੇ, ਅਸਲ 'ਚ ਸਭ ਤੋਂ ਵੱਧ ਉਹ ਪੀੜਤ ਵੀ ਨੇ, ਕਿਉਂਕਿ ਉਹਨਾਂ ਕੋਲ ਵੋਟ ਬੈਂਕ ਹੁਣ 26% ਰਹਿ ਗਿਆ। ਹਾਲ ਹੀ 'ਚ 2022 ਦੇ ਵਿੱਚ ਵਿਧਾਨ ਸਭਾ ਚੋਣਾਂ ਸਮੇਂ 42% ਸੀ। ਅਕਾਲੀ ਦਲ ਲਗਾਤਾਰ ਚੌਥੇ ਨੰਬਰ ਦਾ ਰਿਕਾਰਡ ਬਣਾ ਰਿਹਾ ਕਿ ਹਾਂ, ਇਹ ਤੋਂ ਥੱਲੇ ਤਾਂ ਅਸੀਂ ਲੱਭਣਾ ਹੀ ਨਹੀਂ ਕਿਤੇ, ਹੈ ਨਾ। ਦੂਜਾ ਤੀਜਾ ਵੀ ਗਾਇਬ ਹੋ ਗਿਆ। ਤੇ ਇਹ ਸਭ ਦੇ ਦੌਰਾਨ ਭਾਜਪਾ ਸੀਟ ਕੋਈ ਨਹੀਂ ਆਈ, ਪਰ ਫਿਰ ਵੀ ਕਹਿੰਦੇ ਚੱਲ ਕੋਈ ਨਾ, ਵੋਟ ਬੈਂਕ ਵਧਿਆ। ਪਰ ਸਭ ਤੋਂ ਵੱਧ ਜੇਕਰ ਕਿਸੇ ਨੇ ਨਿੱਠ ਕੇ ਸਮੀਖਿਆ ਕੀਤੀ ਤਾਂ ਉਹ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੇ ਕੀਤੀ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੁਪਰੀਮੋ ਤੇ ਪੰਜਾਬ ਦੀ ਸਰਕਾਰ ਦੇ ਮੁਖੀ bhagwant mann ਹੋਰੀ ਪੜਾਅ ਦਰ ਪੜਾਅ ਬੈਠਕਾਂ ਕਰ ਰਹੇ ਆ, ਹਲਕਾ ਦਰ ਹਲਕਾ ਬੈਠਕਾਂ ਕਰ ਰਹੇ ਆ। ਉਸ ਹਲਕੇ ਨਾਲ ਸੰਬੰਧਿਤ ਉਮੀਦਵਾਰ, ਉਸ ਹਲਕੇ ਨਾਲ ਸੰਬੰਧਿਤ MLA, ਉਸ ਹਲਕੇ ਨਾਲ ਸੰਬੰਧਿਤ ਚੇਅਰਮੈਨ, ਹੋਰ ਮੁੱਢਲੀ ਕਤਾਰ ਵਾਲੇ ਲੀਡਰ, ਵਰਕਰ, ਉਹਨਾਂ ਸਾਰਿਆਂ ਨਾਲ ਸਮੀਖਿਆ ਬੈਠਕਾਂ ਕਰ ਰਹੇ ਨੇ, ਬਲਾਕ ਪੱਧਰ ਤੱਕ ਵਾਲੇ ਲੀਡਰਾਂ ਨਾਲ ਵੀ। ਸੋ ਇਸ ਲਈ ਸਭ ਤੋਂ ਨਿੱਠ ਕੇ ਜੇ ਕਿਤੇ ਚਰਚਾ ਹੋ ਰਹੀ ਆ ਤਾਂ ਉਹ ਆਮ ਆਦਮੀ ਪਾਰਟੀ ਦੇ ਘਰੇ ਹੋ ਰਹੀ ਆ। ਔਰ ਇਸ ਚਰਚਾ ਚੋਂ ਸਭ ਤੋਂ ਵੱਡੀ ਗੱਲ ਕਹਿੰਦੇ ਜਿਹੜੀ ਆਮ ਆਦਮੀ ਪਾਰਟੀ ਕੋਲ ਨਿਕਲ ਕੇ ਆਈ ਆ, ਉਹ ਇਹੀ ਆਈ ਆ ਕਿ ਜੀ ਪੰਜਾਬ ਦੇ ਲੋਕਾਂ ਦੇ ਕੰਮ ਤਾਂ ਕੀ ਹੋਣੇ ਆ, ਸਰਕਾਰੀ ਦਫ਼ਤਰ 'ਚ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਤੇ ਉਹਨਾਂ ਦੇ ਵਰਕਰਾਂ ਦੇ ਕੰਮ ਵੀ ਨਹੀਂ ਹੋ ਰਹੇ। ਇਹ ਕਹਿੰਦੇ ਸਭ ਤੋਂ ਬੜੀ ਗੱਲ ਨਿਕਲ ਕੇ ਆ ਰਹੀ ਆ ਕਿ ਜੀ ਅਫਸਰ ਸੁਣਦੇ ਹੀ ਨਹੀਂਗੇ, ਜਿਹੜੇ ਸੁਣਦੇ ਨੇ ਉਹ ਕੰਮ ਨਹੀਂ ਕਰਦੇ। ਬਹੁ ਗਿਣਤੀ ਸ਼ਿਕਾਇਤ ਕਹਿੰਦੇ ਜੀ ਹਰ ਲੋਕ ਸਭਾ ਹਲਕੇ ਚੋਂ ਮੁੱਖ ਮੰਤਰੀ bhagwant mann ਕੋਲ ਇਹੀ ਪਹੁੰਚ ਰਹੀ ਆ ਰਿਸ਼ਵਤ ਨੂੰ ਲੈ ਕੇ ਇੱਕ ਸਵਾਲ ਹੈਗਾ, ਉਹ ਦਬੀ ਸੁਰ ਦੇ ਵਿੱਚ ਹੈ, ਉਹ ਚਰਚਾ ਚੋਂ ਬਾਹਰ ਮੀਡੀਆ ਤੱਕ ਨਹੀਂ ਕੱਢਿਆ ਜਾ ਰਿਹਾ, ਪਰ ਇਹ ਮੀਡੀਆ 'ਚ ਪਹਿਲਾਂ ਵੀ ਇਸ ਗੱਲ ਦੀ ਚਰਚਾ ਹੁੰਦੀ ਰਹੀ ਆ ਕਿ ਜ਼ਿਆਦਾਤਰ ਥਾਵਾਂ ਦੇ ਉੱਤੇ ਰਿਸ਼ਵਤ ਦੇ ਰੇਟ ਕਈ ਗੁਣਾ ਵੱਧ ਗਏ ਨੇ। ਇਹ ਕਹਿ ਕੇ ਕਿ ਸਰਕਾਰ ਵੱਲੋਂ ਬਹੁਤ ਸਖਤੀ ਹੈ ਜੀ, ਇਸ ਆੜ 'ਚ ਕਹਿੰਦੇ ਦੁੱਗਣੀ ਤਿੱਗਣੀ ਰਿਸ਼ਵਤ ਲਈ। ਜਿਹੜੇ ਕੰਮ ਕਹਿੰਦੇ ਕੋਰਟ ਕਚਹਿਰੀਆਂ ਦੇ ਵਿੱਚ 3-3 ਹਜ਼ਾਰ, 5-5 ਹਜ਼ਾਰ 'ਚ ਹੁੰਦੇ ਸੀ, ਹੁਣ 20-20 ਹਜ਼ਾਰ, 30-30 ਹਜ਼ਾਰ 'ਚ ਹੁੰਦੇ ਨੇ। ਸੋ ਇਸ ਲਈ ਕਹਿੰਦੇ ਜੀ ਇਸ ਪਹਿਲੂ ਦੇ ਉੱਤੇ ਵੀ ਕਾਫੀ ਮਾਥਾ ਪੱਚੀ ਹੁੰਦੀ ਆ। ਸੋ ਇਹ ਸਭ ਦੇ ਵਿੱਚੋਂ ਕਹਿੰਦੇ ਆਮ ਆਦਮੀ ਪਾਰਟੀ ਦੇ ਮੁਖੀ bhagwant mann ਹੋਰੀ ਇਸ ਨਜ਼ਰ ਤੋਂ ਅੱਗੇ ਵਧਣਾ ਚਾਹੁੰਦੇ ਨੇ ਕਿ ਆਪਾਂ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਖੋਲ੍ਹੀਏ, ਉੱਥੇ ਇੱਕ IAS ਹੈ ਨਾ, ਇੱਕ IPS ਇਹ ਅਧਿਕਾਰੀ ਤਾਇਨਾਤ ਹੋਣ ਤੇ ਉਹ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਆਉਣ ਉਹਨਾਂ ਤੁਰੰਤ ਨਿਪਟਾਰੇ ਵਾਲੀ ਕੋਸ਼ਿਸ਼ ਕਰਨ, ਤੁਰੰਤ ਉਹਦੀ ਰੋਜ਼ ਦਾ ਰਿਪੋਰਟ ਕਾਰਡ ਬਣੇ ਕਿ ਅੱਜ ਇੰਨੇ ਮਾਮਲੇ ਆਏ ਸੀ, ਇੰਨੇ ਨਿਪਟਾਤੇ, ਇਹ ਮਾਮਲਾ ਸੰਬੰਧਿਤ ਵਿਅਕਤੀ ਕੋਲ ਸੀ, ਉਹਨੂੰ ਭੇਜਿਆ, ਉਹਦੀ ਸਮਾਂ ਹੱਦ ਤੈਅ ਹੋਵੇ। ਸੋ ਇਸ ਤਰ੍ਹਾਂ ਦੀ ਸਮੀਖਿਆ ਹੋ ਰਹੀ ਆ। ਪਰ ਇਸ ਸਮੀਖਿਆ ਦੇ ਵਿੱਚੋਂ ਕੀ ਮੰਤਰੀ ਮੰਡਲ ਦੇ ਫੇਰਬਦਲ ਦੀ ਚਰਚਾ ਵੀ ਨਿਕਲ ਆਈ ਹੈ? ਲਓ ਫਿਰ ਇਹ ਪਹਿਲੂ ਤੇ ਵੀ ਗੌਰ ਕਰੋ। ਮੰਤਰੀ ਮੰਡਲ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁਖੀ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਹੋਰਾਂ ਦੀ ਕੈਬਨਿਟ ਦੇ ਵਿੱਚ 15 ਮੰਤਰੀ ਕੰਮ ਕਰ ਰਹੇ ਆ। 2 ਮੰਤਰੀ ਬਣਾਉਣ ਦੀ ਗੁੰਜਾਇਸ਼ ਹੋਰ ਆ, ਮਤਲਬ 17 ਤੱਕ ਗਿਣਤੀ ਜਾ ਸਕਦੀ ਆ। 2 ਕੁਰਸੀਆਂ ਅਜੇ ਖਾਲੀ ਨੇ। ਇੱਕ ਮੰਤਰੀ ਸਾਹਿਬ ਦਾ ਅਸਤੀਫਾ ਤੈਅ ਆ ਕਿ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਮੀਤ ਹੇਅਰ ਹੋਰੀ, ਸੋ ਇਸ ਲਈ ਉਹਨਾਂ ਦੀ ਵਿਧਾਇਕੀ ਤੋਂ ਅਸਤੀਫਾ ਹੋਣਾ ਤਾਂ ਇਹਨਾਂ ਦਾ ਮਤਲਬ ਮੰਤਰੀ ਮੰਡਲ ਵੀ ਜਾਣਾ। ਸੋ ਇਸ ਤਰ੍ਹਾਂ 3 ਮੰਤਰੀਆਂ ਦੀ ਗੁੰਜਾਇਸ਼ ਬਣ ਗਈ ਆ। ਪਰ ਕੀ 4 ਤੋਂ 5 ਜਾਂ 3 ਤੋਂ 4 ਮੰਤਰੀਆਂ ਦੀ ਵੈਸੇ ਵੀ ਛੁੱਟੀ ਹੋ ਸਕਦੀ ਹੈ? ਮਿਸ਼ਨ 13-0 ਫੇਲ ਹੋਇਆ। 92 MLA ਵਾਲੀ ਸਰਕਾਰ 65 ਵਿਧਾਨ ਸਭਾ ਹਲਕਿਆਂ 'ਚ ਹਾਰੀ, 8 ਮੰਤਰੀਆਂ ਦੇ ਹਲਕਿਆਂ 'ਚ ਪਛੜੀ, 8 ਮੰਤਰੀਆਂ ਦੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਛੜ ਗਏ, 5 ਮੰਤਰੀ ਚੋਣ ਲੜੇ, 4 ਮੰਤਰੀ ਚੋਣ ਹਾਰ ਗਏ। 2022 ਦੇ ਵਿੱਚ ਵੋਟ ਬੈਂਕ ਜਿਹੜਾ 42-43% ਸੀ ਉਹ 26% ਤੇ ਆ ਗਿਆ। ਸੋ ਇਹ ਸਾਰੀ ਨੇ ਇੱਕ ਆਮ ਆਦਮੀ ਪਾਰਟੀ ਦੇ ਮੂਹਰੇ ਚੁਣੌਤੀ ਖੜ੍ਹੀ ਕਰਤੀ। ਤੇ ਇਹ ਗੱਲ ਸ਼ੁਰੂ ਹੁੰਦੀ ਆ ਹੁਣ ਮੀਤ ਹੇਅਰ ਹੋਰਾਂ ਦੇ ਹਵਾਲੇ ਨਾਲ ਕਿ ਜੀ ਤਬਦੀਲੀ ਕਰਨੀ ਪੈਣੀ ਹੈ ਜੀ ਕਿ ਮੀਤ ਹੇਅਰ ਹੋਰੀ ਮੰਤਰੀ ਸੀਗੇ, ਉਹ MP ਬਣ ਗਏ, ਇਸ ਲਈ ਉਹਦੇ ਵਿੱਚ ਉਹਨਾਂ ਦਾ ਵਿਭਾਗ ਕਿਸੇ ਹੋਰ ਨੂੰ ਦੇਣਾ ਹੈ, ਇੱਕ ਮੰਤਰੀ ਹੋਰ ਸ਼ਾਮਲ ਕਰਨਾ ਜਾਂ 2 ਪੋਸਟਾਂ ਜਿਹੜੀ ਖਾਲੀ ਪਈਆਂ ਨੇ ਕਿ ਉਹ ਵੀ ਹੁਣ ਭਰ ਲਈਏ। ਪਰ ਜਿਹੜੇ 8 ਮੰਤਰੀਆਂ ਦੇ ਹਲਕਿਆਂ 'ਚ ਆਮ ਆਦਮੀ ਪਾਰਟੀ ਪਛੜੀ ਆ, ਕੀ ਉਹਨਾਂ 'ਚੋਂ 3 ਜਾਂ 4 ਮੰਤਰੀਆਂ ਦੀ ਛੁੱਟੀ ਵੀ ਹੋ ਸਕਦੀ ਹੈ?
8 ਮੰਤਰੀ, ਜੇ 15 ਮੰਤਰੀ ਨੇ 8 'ਚ ਪਛੜੀ ਆ ਤਾਂ 7 'ਚ ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਲੀਡ ਵੀ ਮਿਲੀ ਆ। 7 'ਚੋਂ 3 ਕੁ ਤਾਂ ਉਹੀ ਮੰਤਰੀ ਨੇ ਜਿਹੜੇ ਖੁਦ ਚੋਣ ਲੜੇ। ਡਾਕਟਰ ਬਲਬੀਰ ਹੋਰਾਂ ਨੂੰ ਆਪਣੇ ਹਲਕੇ 'ਚ ਲੀਡ ਮਿਲੀ ਆ, ਮੀਤ ਹੇਅਰ ਹੋਰਾਂ ਨੂੰ ਆਪਣੇ ਹਲਕੇ ਦੇ ਵਿੱਚ ਲੀਡ ਮਿਲੀ ਆ, ਹੈ ਨਾ। ਇਸੇ ਤਰ੍ਹਾਂ ਕੁਲਦੀਪ ਧਾਲੀਵਾਲ ਹੋਰਾਂ ਨੂੰ ਆਪਣੇ ਹਲਕੇ 'ਚ ਲੀਡ ਮਿਲੀ ਆ। ਇਸ ਤੋਂ ਇਲਾਵਾ ਅਮਨ ਅਰੋੜਾ, ਹਰਪਾਲ ਚੀਮਾ, ਹਰਜੋਤ ਬੈਂਸ, ਜੋੜਾ ਮਾਜਰਾ ਹੋਰੀ ਇਹ ਆਪੋ ਆਪਣੇ ਹਲਕਿਆਂ 'ਚ ਆਮ ਆਦਮੀ ਪਾਰਟੀ ਨੂੰ ਲੀਡ ਦਿਵਾਉਣ 'ਚ ਕਾਮਯਾਬ ਹੋਏ ਨੇ। ਸੋ ਜੇ 7 ਮੰਤਰੀ ਇਹ ਨੇ ਤਾਂ 8 ਮੰਤਰੀ ਉਹ ਕਿਹੜੇ ਨੇ ਜਿਨ੍ਹਾਂ ਦੇ ਹਲਕਿਆਂ 'ਚ ਲੀਡ ਨਹੀਂ ਮਿਲੀ? ਉਹਨਾਂ 'ਚ ਖੁਦ ਉਮੀਦਵਾਰ ਸੀ ਗੁਰਮੀਤ ਖੁੱਡੀਆਂ, ਲੰਬੀ ਆਪਣੇ ਵਿਧਾਨ ਸਭਾ ਹਲਕੇ 'ਚ ਪਛੜ ਗਏ। ਲਾਲਜੀਤ ਭੁੱਲਰ ਖੁਦ ਉਮੀਦਵਾਰ ਸੀ ਪਰ ਆਪਣੇ ਹੀ ਪੱਟੀ ਵਿਧਾਨ ਸਭਾ ਹਲਕੇ 'ਚ ਪਛੜ ਗਏ। ਇਸੇ ਤਰ੍ਹਾਂ ਹੈ ਨਾ ਅਨਮੋਲ ਗਗਨਮਾਨ ਨਹੀਂ ਲੀਡ ਦਵਾ ਸਕੀ ਆਪਣੇ ਹਲਕੇ 'ਚ ਖਰੜ ਦੇ ਵਿੱਚ, ਹੈ ਲਾਲਚੰਦ ਕਟਾਰੂ ਚੱਕ ਭੋਆ ਵਿਧਾਨ ਸਭਾ ਹਲਕੇ 'ਚ ਲੀਡ ਨਹੀਂ ਦਵਾ ਸਕੇ। ਡਾਕਟਰ ਬਲਜੀਤ ਕੌਰ ਮਲੋਟ ਹਲਕੇ ਦੇ ਵਿੱਚ ਲੀਡ ਨਹੀਂ ਦਵਾ ਸਕੇ, ਹੈ ਨਾ। ਬ੍ਰਹਮ ਸ਼ੰਕਰ ਜਿੰਪਾ ਹੋਰੀ ਹੁਸ਼ਿਆਰਪੁਰ ਹਲਕੇ 'ਚ ਲੀਡ ਨਹੀਂ ਦਵਾ ਸਕੇ। ਬਲਕਾਰ ਸਿੰਘ ਹੋਰੀ ਕਰਤਾਰਪੁਰ ਦੇ ਵਿੱਚ ਤੇ ਹਰਭਜਨ ਸਿੰਘ ਈਟੀਓ ਹੋਰੀ ਜੰਡਿਆਲਾ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਲੀਡ ਨਹੀਂ ਦਵਾ। ਇਹ ਅੱਠੋਂ ਮੰਤਰੀ ਨੇ, ਖੁੱਡੀਆਂ, ਭੁੱਲਰ, ਅਨਮੋਲ ਗਗਨ ਮਾਨ, ਕਟਾਰੂ ਚੱਕ, ਡਾਕਟਰ ਬਲਜੀਤ ਕੌਰ, ਬ੍ਰਹਮ ਸ਼ੰਕਰ ਜਿੰਪਾ, ਬਲਕਾਰ ਸਿੰਘ, ਹਰਭਜਨ ਸਿੰਘ ਈਟੀਓ, ਜਿਨ੍ਹਾਂ ਦੇ ਹਲਕਿਆਂ 'ਚ ਆਮ ਆਦਮੀ ਪਾਰਟੀ ਪਛੜ ਗਈ। ਹੁਣ ਇਹਨਾਂ 'ਚੋਂ ਮੰਤਰੀ ਮੰਡਲ 'ਚ ਤਬਦੀਲੀ ਦੇ ਨਾਂ ਤੇ, ਮੰਤਰੀ ਮੰਡਲ 'ਚ ਫੇਰ ਬਦਲ ਦੇ ਨਾਂ ਤੇ, ਕੀ ਵਿਭਾਗਾਂ ਦੀ ਫੇਰ ਬਦਲੀ ਜਾਂ ਮੰਤਰੀਆਂ ਦੀ ਛੁੱਟੀ, ਚਰਚਾ ਇਹ ਚੱਲ ਰਹੀ ਆ ਕਿ ਲੰਘੇ 2 ਦਿਨਾਂ ਤੋਂ ਪੰਜਾਬ ਦੇ ਵਿੱਚ ਇੱਕ ਪਾਸੇ ਆ ਜਨਤਕ ਬੈਠਕਾਂ ਨੇ ਮੁੱਖ ਮੰਤਰੀ bhagwant mann ਹੋਰੀ ਹਲਕਾ ਦਰ ਹਲਕਾ ਵਰਕਰਾਂ ਨਾਲ, ਲੀਡਰਾਂ ਨਾਲ, ਅਹੁਦੇਦਾਰਾਂ ਨਾਲ, ਮੰਤਰੀਆਂ, ਐਮਐਲਏਆਂ ਨਾਲ ਕਰ ਰਹੇ ਨੇ। ਦੂਸਰੇ ਪਾਸੇ ਲੰਘੇ ਕੱਲ ਸੰਦੀਪ ਪਾਠਕ ਹੋਰਾਂ ਨੇ ਮੋਹਾਲੀ ਦੇ ਵਿੱਚ ਇੱਕ ਲੰਬੀ ਚੌੜੀ ਬੈਠਕ ਕੀਤੀ ਹੈ। ਲਗਭਗ 15 ਐਮਐਲਏ ਕਹਿੰਦੇ ਆਮ ਆਦਮੀ ਪਾਰਟੀ ਤੋਂ ਸ਼ਾਮਲ ਸੀ, ਕੁਝ ਹੋਰ ਖਾਸ ਅਹੁਦੇਦਾਰ ਸੀ। ਬੰਦ ਕਮਰਾ ਬੈਠਕਾਂ ਹੋਈਆਂ ਨੇ। ਉਸ ਬੈਠਕ ਦੇ ਵੀ ਕਹਿੰਦੇ ਕਾਫੀ ਮਾਇਨੇ ਕੱਢੇ ਜਾ ਰਹੇ ਨੇ। ਉਹਦਾ ਸੰਬੰਧ ਵੀ ਇਸੇ ਚੋਣ ਨਤੀਜਿਆਂ ਦੇ ਹਵਾਲੇ ਨਾਲ ਮੰਤਰੀ ਮੰਡਲ ਤੱਕ ਜਾਂਦਾ। ਚਲੋ ਹੁਣ ਇਹ ਮੰਤਰੀ ਮੰਡਲ ਦਾ ਹਵਾਲਾ ਹੈ, ਚੋਣ ਸਮੀਖਿਆ ਦੀ ਰਿਪੋਰਟ ਹੈ। ਮੁੱਖ ਮੰਤਰੀ bhagwant mann ਦਿੱਲੀ ਪਹੁੰਚਦੇ ਨੇ। ਦਿੱਲੀ ਪਹੁੰਚ ਕੇ ਅਰਵਿੰਦ ਕੇਜਰੀਵਾਲ ਨੂੰ ਮਿਲਣ ਦੇ ਲਈ ਤਿਹਾੜ ਜੇਲ੍ਹ ਜਾਂਦੇ ਨੇ। ਸੰਦੀਪ ਪਾਠਕ ਨਾਲ ਜਾਂਦੇ ਨੇ, ਅਨੀਤਾ ਸੋਮ ਪ੍ਰਕਾਸ਼ ਵੀ ਨਾਲ ਸੀ, ਮਾਫ ਕਰਨਾ, ਅਨੀਤਾ ਕੇਜਰੀਵਾਲ ਵੀ ਨਾਲ ਸੀ। ਸੋ ਅਰਵਿੰਦ ਕੇਜਰੀਵਾਲ ਹੋਰਾਂ ਦੀ ਧਰਮ ਪਤਨੀ ਅਨੀਤਾ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਕਾਰਵਾਈ ਦੇਖਣ ਵਾਲੇ ਸੰਦੀਪ ਪਾਠਕ ਪੰਜਾਬ ਤੋਂ ਰਾਜ ਸਭਾ ਮੈਂਬਰ ਵੀ ਨੇ, ਉਹ ਵੀ ਨਾਲ ਨੇ, ਤੇ bhagwant mann ਹੋਏ। ਅਰਵਿੰਦ ਕੇਜਰੀਵਾਲ ਮੂਹਰੇ ਪੰਜਾਬ ਦੀ ਆ ਸਮੀਖਿਆ ਰਿਪੋਰਟ ਰੱਖਦੇ ਆ ਕਹਿੰਦੇ ਜੇਲ੍ਹ 'ਚ। ਹੁਣ ਵੈਸੇ ਸਿੱਧੀ ਰੱਖਣੀ ਤਾਂ ਔਖੀ ਹੋਣੀ, ਵਿਚਾਲੇ ਉਹ ਸ਼ੀਸ਼ੇ ਦੀ ਕੰਧ ਆ, ਸੋ ਕਹਿੰਦੇ ਫੋਨ 'ਤੇ ਹੀ ਗੱਲਬਾਤ ਹੋ ਰਹੀ ਸੀ, ਪਰ ਕਹਿੰਦੇ ਕਿ ਉੱਥੋਂ ਹੁਕਮ ਮਿਲ ਗਿਆ ਮੰਤਰੀ ਮੰਡਲ ਦੇ ਫੇਰ ਬਦਲ ਦਾ।
ਉਹ ਜਿੱਦਾਂ ਹੀ ਇਹ ਚਰਚਾ ਚੱਲਦੀ ਹੈ ਕਿ ਇੱਕ ਪਾਸੇ ਮੁੱਖ ਮੰਤਰੀ bhagwant mann ਹੋਰੀ ਪੰਜਾਬ ਦੇ ਵਿੱਚ ਮੰਤਰੀ ਮੰਡਲ ਨੂੰ ਲੈ ਕੇ ਤਿਆਰੀਆਂ ਕਰ ਰਹੇ ਨੇ, ਸੰਦੀਪ ਪਾਠਕ ਬੈਠਕਾਂ ਕਰ ਰਹੇ ਨੇ, ਤੇ ਆ ਅੱਠਾਂ ਮੰਤਰੀਆਂ ਦੇ ਕਹਿੰਦੇ ਜਿਨ੍ਹਾਂ ਦੇ ਹਲਕਿਆਂ 'ਚ ਹਾਰੇ ਨੇ, ਜਿੱਥੇ ਉਹਨਾਂ ਦੇ ਕੰਨ ਖੜੇ ਹੁੰਦੇ ਆ ਕਿ ਲੈ ਵੀ ਕੁਛ ਗੜਬੜ ਹੈ, ਉੱਥੇ ਜਿਹੜੇ ਨਵੇਂ ਦਾਅਵੇਦਾਰ ਹੈ ਉਹ ਵੀ ਦਿੱਲੀ ਦਾ ਰੁਖ ਕਰਦੇ ਆ। ਹੁਣ ਕੁਝ ਤਾਂ ਆਪਣੀ ਕੁਰਸੀ ਕਾਇਮ ਰੱਖਣ ਲਈ ਦਿੱਲੀ ਆਕਾਵਾਂ ਦੇ ਬੂਹੇ ਖੜਕਾ ਰਿਹਾ, ਕੋਈ ਅਨੀਤਾ ਕੇਜਰੀਵਾਲ ਤੱਕ ਪਹੁੰਚ ਕਰ ਰਿਹਾ, ਕੋਈ ਸੰਦੀਪ ਪਾਠਕ ਤੱਕ ਪਹੁੰਚ ਕਰ ਰਿਹਾ, ਕੋਈ bhagwant mann ਨਾਲ ਰਾਬਤਾ ਕਰ ਰਿਹਾ, ਕੁਝ ਕਹਿੰਦੇ ਸੰਜੇ ਸਿੰਘ ਤੇ ਰਾਘਵ ਚੱਢਾ ਨਾਲ ਵੀ ਤਾਲਮੇਲ ਬਿਠਾਉਣ ਦੀ ਕੋਸ਼ਿਸ਼ਾਂ ਕਰ ਰਹੇ ਆ ਕਿ ਕਿਸੇ ਹੀਲੇ ਸਾਡੀ ਕੁਰਸੀ ਬਚੀ ਰਹੇ। ਸੋ ਇੱਕ ਪਾਸੇ ਉਹ ਹੈ, ਦੂਏ ਪਾਸੇ ਉਹ ਧਿਰਾਂ ਨੇ, ਉਹ MLA ਨੇ, ਉਹਨਾਂ ਦੇ ਵਿੱਚੋਂ ਜਿਨ੍ਹਾਂ ਦੇ ਹਲਕਿਆਂ 'ਚ ਹਾਰੀ ਆਮ ਆਦਮੀ ਪਾਰਟੀ, ਉਹਨਾਂ ਨੂੰ ਵੀ ਫਿਕਰ ਹੈ, ਪਰ ਫਿਰ ਵੀ ਕਹਿੰਦੇ ਜਿਨ੍ਹਾਂ ਦੀ ਪਹੁੰਚ ਅਪਰੋਚ ਆ ਉਹ ਇੱਥੇ ਵੀ ਦਾਅ ਲਾਉਣ ਨੂੰ ਫਿਰਦੇ ਨੇ, ਤੇ ਜਿਹੜੇ ਆਪਣੇ ਹਲਕੇ ਨੂੰ ਲੀਡ ਦਵਾ ਕੇ ਆਏ ਨੇ ਉਹ ਕਹਿੰਦੇ ਜੀ ਟਿਕਟ ਤਾਂ ਸਾਡੀ ਪੱਕੀ ਆ ਤੇ ਹੁਣ ਮੰਤਰੀ ਮੰਡਲ 'ਚ ਵੀ ਲਾਓ, ਉਹਨਾਂ ਵੱਲੋਂ ਵੀ ਕੋਸ਼ਿਸ਼ਾਂ ਨੇ। ਸੋ ਹੁਣ ਇਸ ਜ਼ੋਰ ਅਜਮਾਇਸ਼ ਦੇ ਵਿੱਚ ਕਿਉਂਕਿ ਇੱਕ ਸੀਟ ਖਾਲੀ ਹੋਣੀ ਹੈ ਮੀਤ ਹੇਅਰ ਨਾਲ, ਦੋ ਸੀਟਾਂ ਪਹਿਲਾਂ ਹੀ ਖਾਲੀ ਨੇ, ਤਿੰਨ ਤਾਂ ਤੈਅ ਨੇ ਕਿ ਤਿੰਨ MLA ਮੰਤਰੀ ਬਣ ਸਕਦੇ ਨੇ, ਪਰ ਜੇ 3 ਤੋਂ 4 ਦੀ ਛੁੱਟੀ ਹੋ ਗਈ ਫਿਰ ਇਹ ਗਿਣਤੀ 6 ਤੋਂ 7 ਹੋ ਜਾਣੀ ਆ ਵੱਧ ਕੇ। ਸੋ ਇਸ ਲਈ 6 ਤੋਂ 7 MLA ਹੁਣ ਉਮੀਦ ਪਾਲ ਰਹੇ ਨੇ ਕਿ ਸਾਡਾ ਦਾਅ ਲੱਗ ਜਾਊ। ਚਲੋ ਇਸ ਲਈ ਇਸ ਕੁਐਸਚਨ 'ਚ ਕਿਹੜਾ ਕਾਮਯਾਬ ਹੁੰਦਾ ਦੇਖਦੇ ਹਾਂ ਕਿ ਕਿਹਦੀ ਮੰਤਰੀ ਮੰਡਲ ਦੇ ਵਿੱਚ ਕੁਰਸੀ ਬਚੀ ਰਹਿੰਦੀ ਹੈ, ਕਿਹਦੀ ਕੁਰਸੀ ਜਾਂਦੀ ਹੈ, ਕਿਹਨੂੰ ਨਵੇਂ ਨੂੰ ਥਾਂ ਮਿਲਦੀ ਹੈ। ਪਰ ਇੱਧਰ ਜਿਨ੍ਹਾਂ ਨੂੰ ਸੰਸਦ 'ਚ ਕੁਰਸੀਆਂ ਮਿਲੀਆਂ ਉਹਨਾਂ 'ਚੋਂ ਕਹਿੰਦੇ ਹਰ ਕੋਈ ਉਹ ਕਰੋੜਪਤੀ ਹੈ। ਮੰਤਰੀ ਮੰਡਲ ਦਿੱਲੀ ਦੇ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਵਾਲਾ ਜਿਹੜਾ ਮੰਤਰੀ ਮੰਡਲ ਹੈ ਸਾਰਾ ਕਰੋੜਪਤੀ ਹੈ। ਚਲੋ ਇਹਦਾ ਜ਼ਿਆਦਾ ਫਿਕਰ ਨਹੀਂ, ਫਿਕਰ ਇਸ ਗੱਲ ਦਾ ਕਿ ਭਾਰਤ ਦੀ ਸੰਸਦ 'ਚ ਪਹੁੰਚੇ ਬਹੁਗਿਣਤੀ ਸੰਸਦ ਮੈਂਬਰ ਦਾਗੀ ਨੇ ਜਨਾਬ, ਜਿਸ ਗੱਲ ਦਾ ਆਪਾਂ ਫਿਕਰ ਕਰਦੇ ਸੀ। ਆਪਾਂ ਪੜਾਅ ਦਰ ਪੜਾਅ 7 ਪੜਾਵਾਂ ਦੇ ਵਿੱਚ ਹੋਈਆਂ ਲੋਕ ਸਭਾ ਚੋਣਾਂ ਦੇ ਦੌਰਾਨ ਆਪਾਂ ਪੜਾਅ ਦਰ ਪੜਾਅ ਉਮੀਦਵਾਰਾਂ ਦੀ ਸਮੀਖਿਆ ਕਰਦੇ ਰਹੇ ਹਾਂ ਕਿ ਇਹਨਾਂ ਚੋਂ ਇੰਨੇ ਅਪਰਾਧਿਕ ਪਿਛੋਕੜ ਵਾਲੇ ਨੇ, ਇੰਨੇ ਕ੍ਰਿਮੀਨਲ ਕੇਸਾਂ ਵਾਲੇ ਨੇ, ਇੰਨਿਆਂ ਦੇ ਉੱਤੇ ਔਰਤਾਂ ਬਾਰੇ ਬਦਸਲੂਕੀ ਵਾਲੇ ਕੇਸ ਨੇ, ਇਹਨਾਂ ਦੇ ਉੱਤੇ ਕਤਲ ਦੀ ਕੋਸ਼ਿਸ਼ ਹੈ ਨਾ, ਜਾਂ ਕਈਆਂ ਤੇ ਸਜ਼ਾਵਾਂ ਹੋ ਚੁੱਕੀਆਂ ਨੇ, ਫੈਸਲੇ ਆ ਚੁੱਕੇ ਨੇ, ਉਹ ਸਾਰਿਆਂ ਦੇ ਉੱਤੇ ਆਪਾਂ ਸਮੀਖਿਆ ਕਰਦੇ ਰਹੇ। ਪਰ ਫਿਰ ਵੀ ਨਤੀਜੇ ਆਏ 4 ਜੂਨ ਨੂੰ, ਤੇ ਇੱਕ ਪਹਿਲਾਂ ਚੁਣ ਲਿਆ ਸੀ 542 ਉੱਧਰ ਚੁਣ ਲਏ, 543 ਸੰਸਦ ਮੈਂਬਰ ਜਿਹੜੇ ਚੁਣੇ ਗਏ ਉਹਨਾਂ ਚੋਂ 251 ਦਾ ਪਿਛੋਕੜ ਅਪਰਾਧਿਕ ਹੈ ਜਨਾਬ। 251 ਦੇ ਨਾਲ ਅਪਰਾਧਿਕ ਮਾਮਲੇ ਜੁੜੇ ਨੇ, ਲਗਭਗ ਅੱਧੀ ਸੰਸਦ ਮੈਂਬਰ, 543 ਚੋਂ 251 ਸੰਸਦ ਮੈਂਬਰਾਂ ਦਾ ਇਸ ਕਤਾਰ 'ਚ ਖੜਿਆ ਹੋਣਾ ਮਤਲਬ 46% ਸੰਸਦ ਮੈਂਬਰ ਸਾਡੇ ਅਪਰਾਧਿਕ ਪਿਛੋਕੜ ਵਾਲੇ ਨੇ। ਹਾਂ, ਰਿਕਾਰਡ ਬਣਾਉਣ ਵਾਲਿਆਂ 'ਚ ਵੀ ਹੈਗੇ ਨੇ। ਸਭ ਤੋਂ ਵੱਧ ਜੇ ਕੋਈ ਦਾਗੀ ਸੰਸਦ ਮੈਂਬਰ ਹੈ ਤਾਂ ਉਹਦੇ ਉੱਪਰ 88 ਕ੍ਰਿਮੀਨਲ ਕੇਸ ਚੱਲਦੇ ਆ ਜਨਾਬ, 88। ਤੇ ਜਿਹਨਾਂ ਦੂਏ ਨੰਬਰ ਤੇ ਆ ਜਿਹੜਾ ਮੈਂਬਰ ਪਾਰਲੀਮੈਂਟ, ਉਹਦੇ ਤੇ 47 ਕ੍ਰਿਮੀਨਲ ਕੇਸ ਚੱਲਦੇ ਆ ਤੇ ਤੀਸਰਾ ਜਿਹੜਾ ਹੈਗਾ ਉਹਦੇ ਉੱਪਰ 45 ਨੇ ਜੀ। ਸੋ ਦੂਜੇ ਔਰ ਤੀਜੇ 'ਚ ਬਹੁਤ ਨੇੜਤਾ, ਪਰ ਪਹਿਲੇ ਵਾਲੇ ਦਾ ਰਿਕਾਰਡ ਬੜਾ ਕਮਾਲ, 88 ਕ੍ਰਿਮੀਨਲ ਕੇਸ। ਡੀਨ ਕੁਰੀਆਕੋਸ ਹੈ, ਕਾਂਗਰਸ ਦਾ, ਕੇਰਲਾ ਤੋਂ ਮੈਂਬਰ ਪਾਰਲੀਮੈਂਟ ਬਣਿਆ। ਕੇਰਲਾ ਤੋਂ ਕਾਂਗਰਸ ਦੀ ਟਿਕਟ ਤੇ ਮੈਂਬਰ ਪਾਰਲੀਮੈਂਟ ਬਣਿਆ ਡੀਨ ਕੁਰੀਆਕੋਸ, ਜਿਹੜਾ 1,33,727 ਵੋਟਾਂ ਨਾਲ ਜਿੱਤਿਆ। 1,33,727 ਵੋਟਾਂ ਨਾਲ ਜਿੱਤਣ ਵਾਲਾ ਇਹ ਸੰਸਦ ਮੈਂਬਰ ਦੇ ਨਾਲ 88 ਕ੍ਰਿਮੀਨਲ ਕੇਸ ਜੁੜੇ ਨੇ। ਇਹ ਰਿਕਾਰਡ ਹੈ। ਹੁਣ 1, 2, 5, 4, 10 ਕੇਸ ਆਪਾਂ ਕਹਿ ਸਕਦੇ ਹਾਂ ਕਿ ਵਿਰੋਧੀ ਧਿਰਾਂ ਨੇ ਕੋਈ ਬਦਲਾਖੋਰੀ ਲਈ ਕਰਾਤੇ ਜੇ, ਉਹ ਇੰਨੇ ਕੇਸ, ਇਹਦਾ ਮਤਲਬ ਕੁਛ ਨਾ ਕੁਛ ਤਾਂ ਰਿਕਾਰਡ ਬੋਲਦਾ ਹੈ। ਪਰ ਜਿਤਾਉਣ ਵਾਲੇ ਵੀ ਕਮਾਲ ਆ ਫਿਰ। ਅਗਲਾ ਜਿੱਤ ਗਿਆ 1,33,000 ਤੋਂ ਵੱਧ ਵੋਟਾਂ ਨਾਲ ਤੇ 88 ਕ੍ਰਿਮੀਨਲ ਕੇਸ ਨੇ। ਦੂਏ ਨੰਬਰ ਤੇ ਇਸ ਲਾਈਨ ਦੇ ਵਿੱਚ ਜਿਹੜਾ ਖੜਾ ਹੈ ਉਹ ਸ਼ਫੀ ਪਰਮਿਲ, ਕਾਂਗਰਸ ਦਾ, ਕੇਰਲਾ ਤੋਂ ਹੀ ਹੈ, 1,14,506 ਵੋਟਾਂ ਨਾਲ ਜਿੱਤਿਆ, 47 ਕ੍ਰਿਮੀਨਲ ਕੇਸ ਨੇ। ਸ਼ਫੀ ਪਰਮਿੰਗਲ ਕਾਂਗਰਸ ਦਾ, ਵਡਕਰਾ ਹਲਕੇ ਤੋਂ ਹੈ, ਕੇਰਲਾ ਤੋਂ ਜੇਤੂ ਐਮਪੀ ਹੈ, 1,14,506 ਵੋਟਾਂ ਨਾਲ ਜਿੱਤਿਆ, 47 ਕ੍ਰਿਮੀਨਲ ਕੇਸਾਂ ਦਾ ਸਾਹਮਣਾ ਕਰ ਰਿਹਾ। ਤੇ ਇਸ ਕਤਾਰ 'ਚ ਜਿਹੜਾ ਤੀਜਾ ਨਾਮ ਹੈ ਰਾਜਿੰਦਰ, ਭਾਜਪਾ ਦਾ, ਤੇਲੰਗਾਨਾ ਤੋਂ, ਮਲਕਾਜਗਿਰੀ ਤੋਂ ਮੈਂਬਰ ਪਾਰਲੀਮੈਂਟ ਬਣਿਆ ਜੀ ਰਾਜਿੰਦਰ ਅਤੇਲਾ ਰਾਜਿੰਦਰ, 3,91,475 ਵੋਟਾਂ ਨਾਲ ਜਿੱਤਿਆ। ਲਗਭਗ 4 ਲੱਖ ਵੋਟਾਂ ਨਾਲ ਜਿੱਤਣ ਵਾਲਾ ਬੰਦਾ ਜਿਹਦੇ ਉੱਪਰ 45 ਕ੍ਰਿਮੀਨਲ ਕੇਸ ਨੇ। ਇਹ ਰਿਕਾਰਡ ਹੈ। ਤਾਂ ਆਪਾਂ ਓਵਰਆਲ ਝਾਤ ਮਾਰਦੇ ਹਾਂ। ਜੇ ਓਵਰਆਲ ਦੇ ਹਵਾਲੇ ਨਾਲ ਜਾਣਾ ਤਾਂ ਲਓ ਜੀ, ਕਹਿੰਦੇ ਜੇ ਤਾਂ ਸੰਸਦ ਦਾ ਰਿਪੋਰਟ ਕਾਰਡ ਦੇਖਣਾ ਫਿਰ ਤਾਂ ਕਹਿੰਦੇ ਜੀ ਇਹ 18ਵੀਂ ਲੋਕ ਸਭਾ ਦੇ ਨਤੀਜੇ ਆਉਣ ਤੋਂ ਬਾਅਦ ਜਿਹੜਾ ਰਿਕਾਰਡ ਆਇਆ ਕਿ 543 ਦੇ ਵਿੱਚੋਂ 46% 251 ਕ੍ਰਿਮੀਨਲ ਕੇਸਾਂ ਦਾ ਸਾਹਮਣਾ ਕਰ ਰਹੇ ਨੇ। ਇਹਨਾਂ ਚੋਂ 27 ਸੰਸਦ ਮੈਂਬਰ ਅਲੱਗ-ਅਲੱਗ ਅਦਾਲਤਾਂ 'ਚ ਦੋਸ਼ੀ ਕਰਾਰ ਦਿੱਤੇ ਜਾ ਚੁੱਕੇ ਆ। ਜਿਹੜੇ 251 ਦਾ ਆਪਾਂ ਰਿਕਾਰਡ ਪੜ੍ਹ ਰਹੇ ਹਾਂ ਨਾ, ਇਹਨਾਂ 251 ਦੇ ਵਿੱਚੋਂ 27 ਸੰਸਦ ਮੈਂਬਰਾਂ ਨੂੰ ਵੱਖ-ਵੱਖ ਅਦਾਲਤਾਂ 'ਚ ਦੋਸ਼ੀ ਵੀ ਕਰਾਰ ਦਿੱਤਾ ਜਾ ਚੁੱਕਿਆ। Association for democratic reforms ADR ਇਹਦੀ ਰਿਪੋਰਟ ਹੈ ਜਿਹੜੀ ਦਾਅਵਾ ਕਰਦੀ ਹੈ। ਇਹਨਾਂ ਮੁਤਾਬਕ ਸੰਸਦ ਮੈਂਬਰਾਂ ਦਾ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਅਪਰਾਧਕ ਰਿਕਾਰਡ ਹੈ। ਭਾਰਤ ਦੀ ਸੰਸਦ ਦੇ ਵਿੱਚ 18ਵੀਂ ਲੋਕ ਸਭਾ ਦੇ ਲਈ ਆਏ ਸੰਸਦ ਮੈਂਬਰਾਂ ਦਾ ਇਹ ਰਿਕਾਰਡ ਤੋੜ ਅਪਰਾਧਕ ਰਿਕਾਰਡ ਹੈ ਕਿ ਬਈ ਸਭ ਤੋਂ ਵੱਧ ਹੁਣ ਚੁਣੇ ਗਏ ਨੇ। ਪਿਛਲੀ ਵਾਰ 2019 ਦੇ ਵਿੱਚ 543 ਚੋਂ 233 ਸੀ ਇਹ ਗਿਣਤੀ, ਜਿਹੜੀ ਹੁਣ ਵੱਧ ਕੇ 251 ਹੋ ਗਈ ਆ। ਇਹ ਫਿਕਰ ਵਾਲੀ ਗੱਲ ਹੈ, ਇਹ ਚਿੰਤਾ ਵਾਲੀ ਗੱਲ ਹੈ।
ਕਿ ਜਿਨ੍ਹਾਂ ਨੇ ਕਾਨੂੰਨ ਘਾੜੇ ਬਣਨਾ, ਉਹਨਾਂ ਦੇ ਉੱਤੇ ਕਾਨੂੰਨੀ ਸਕੰਜੇ ਕਿਹੋ ਜਿਹੇ ਨੇ ਤੇ ਉਹ ਫਿਰ ਵੀ ਉਹਦੇ ਬਾਵਜੂਦ ਵੀ ਕਿਸ ਸਥਿਤੀ 'ਚ ਨੇ। 2019 ਦੇ ਵਿੱਚ ਕ੍ਰਿਮੀਨਲ ਕੇਸਾਂ ਦਾ ਸਾਹਮਣਾ ਕਰਨ ਵਾਲੇ 233 ਉਮੀਦਵਾਰ ਜਿੱਤ ਕੇ ਆਏ ਸੀ, ਲਗਭਗ 43%। ਇਸ ਵਾਰ 46% ਜਿੱਤ ਕੇ ਆਏ, 251। ਇਹ ਤਾਂ ਹੈ ਰਿਕਾਰਡ। ਹਾਂ, ਜੇ ਨਵੇਂ ਚੁਣਿਆਂ ਦਾ ਰਿਕਾਰਡ ਦੇਖਣਾ, ਇਹ ਤਾਂ ਓਵਰਆਲ ਆਪਾਂ ਕੁੱਲ ਦੇਖ ਲਿਆ ਨਾ, ਜੇ ਨਵੇਂ ਚੁਣਿਆਂ ਦਾ ਰਿਕਾਰਡ ਦੇਖਣਾ ਤਾਂ ਉਹ ਵੀ ਬਾਕਮਾਲ ਹੈ ਜਨਾਬ। ਨਵੇਂ ਚੁਣਿਆਂ ਵਿੱਚ 251 ਸੰਸਦ ਮੈਂਬਰਾਂ ਚੋਂ 117 ਦੇ ਉੱਤੇ ਬਲਾਤਕਾਰ, ਕਤਲ, ਕਤਲ ਦੀ ਕੋਸ਼ਿਸ਼, ਅਗਵਾ ਕਰਨਾ, ਔਰਤਾਂ ਪ੍ਰਤੀ ਅਪਰਾਧਿਕ ਮਾਮਲੇ, ਹੈ ਨਾ, ਇਹ ਕੇਸ ਨੇ। ਨਵੇਂ ਚੁਣੇ ਗਏ 251 ਸੰਸਦ ਮੈਂਬਰਾਂ ਦੇ ਵਿੱਚੋਂ 170 ਅਪਰਾਧਿਕ ਪਿਛੋਕੜ ਵਾਲੇ ਨੇ ਸਿੱਧੇ, ਪੁਰਾਣਿਆਂ ਦਾ ਬਾਕੀਆਂ ਜੋੜ ਲਾਉਣ ਕਿੰਨੇ ਬਣਦੇ ਨੇ। 251 ਚੋਂ 117 ਦੇ ਉੱਤੇ ਬਲਾਤਕਾਰ ਵੀ ਹੈ, ਕਤਲ ਵੀ ਹੈ, ਕਤਲ ਦੀ ਕੋਸ਼ਿਸ਼ ਵੀ ਹੈ, ਅਗਵਾ ਦੀਆਂ ਘਟਨਾਵਾਂ ਦੇ ਵੀ ਹੈ, ਔਰਤਾਂ ਖਿਲਾਫ ਬਦਸਲੂਕੀ, ਛੇੜਖਾਨੀ, ਬਦਤਮੀਜੀ, ਉਹ ਸਾਰੇ ਅਪਰਾਧਿਕ ਮਾਮਲੇ ਨੇ। ਇਸ ਕਤਾਰ ਦੇ ਵਿੱਚ ਮੈਂ ਨਵਿਆਂ ਦੇ ਹਵਾਲੇ ਨਾਲ ਗੱਲ ਕਰ ਰਿਹਾ, ਮੈਂ ਪੁਰਾਣਿਆਂ ਦੇ ਹਵਾਲੇ ਨਾਲ ਵੀ ਦੱਸ ਦੂੰਗਾ ਤੁਹਾਨੂੰ। ਮਤਲਬ ਨਵਿਆਂ ਦੇ ਹਵਾਲੇ ਨਾਲ ਦੇਖਣਾ, 251 ਦੇ ਵਿੱਚੋਂ 63 ਸੰਸਦ ਮੈਂਬਰ ਭਾਜਪਾ ਦੇ ਨੇ, ਇਹਨਾਂ 251 ਦੇ ਵਿੱਚੋਂ 32 ਕਾਂਗਰਸ ਦੇ ਨੇ, ਇਹਨਾਂ 251 ਦੇ ਵਿੱਚੋਂ 17 ਮਤਲਬ ਸਮਾਜਵਾਦੀ ਪਾਰਟੀ ਦੇ ਨੇ। ਇਹ 117 ਚੋਂ ਆ ਗਏ ਨਾ। ਹੁਣ 251 ਨਵੇਂ ਚੁਣੇ ਗਏ ਸੰਸਦ ਮੈਂਬਰਾਂ ਚੋਂ 117 ਦੇ ਉੱਤੇ ਅਪਰਾਧਿਕ ਮਾਮਲੇ ਨੇ, ਹੈ ਨਾ, ਬਲਾਤਕਾਰ, ਕਤਲ, ਜੇ ਉਹ ਆਪਾਂ ਜਿਹਨਾਂ ਦੀ ਜ਼ਿਕਰ ਕਰ ਰਹੇ ਹਾਂ। ਤੇ ਇਹਨਾਂ ਤੋਂ ਲੈਣਾ 117 ਦੇ ਵਿੱਚੋਂ 63 ਤਾਂ ਇਕੱਲੇ ਭਾਜਪਾ ਦੇ ਹੀ ਨੇ, ਤੇ ਫਿਰ ਹਿਸਾਬ ਲਾ ਲਓ ਹੁਣ ਪਿੱਛੇ 107 ਕੁ ਬਚੇ, ਉਹਨਾਂ ਚੋਂ 32 ਕਾਂਗਰਸ ਦੇ ਨੇ, ਇਹਨਾਂ ਚੋਂ 17 ਸਮਾਜਵਾਦੀ ਪਾਰਟੀ ਦੇ ਨੇ, ਹੈਂ, ਤ੍ਰਿਣਮੂਲ ਕਾਂਗਰਸ ਦੇ ਵੀ 7 ਨੇ, DMK ਦੇ ਵੀ 6 ਨੇ, ਤੇਲਗੂ ਦੇਸ਼ਮ TDP ਦੇ ਵੀ 5 ਨੇ, ਸ਼ਿਵ ਸੈਨਾ ਦੇ ਵੀ 4 ਨੇ। ਸੋ ਹਰ ਰਿਕਾਰਡ ਜੀ, ਫਿਰ ਬਾਕੀ ਕੁਝ ਹੋਰ। ਸੋ ਇਸ ਤਰ੍ਹਾਂ 63 ਭਾਜਪਾ ਦੇ, 32 ਕਾਂਗਰਸ ਦੇ ਤੇ 17 ਸਮਾਜਵਾਦੀ ਪਾਰਟੀ ਦੇ, ਇਹ ਨੰਬਰ 1 2 3 ਇਹ 117 ਚੋਂ ਨੇ, ਜਿਹੜੇ 251 ਚੋਂ 117 ਦੇ ਉੱਤੇ ਅਪਰਾਧਿਕ ਮਾਮਲੇ। ਹੁਣ 543 ਦੇ ਵਿੱਚੋਂ 251 ਨੇ, ਉਹਨਾਂ 251 ਦੇ ਹਵਾਲੇ ਨਾਲ ਜੇ ਸਮਝਣਾ ਹੋਵੇ ਤਾਂ ਉਹਦੇ ਵਿੱਚ ਭਾਜਪਾ ਦੇ 94 ਨੇ ਜੀ, ਜਿਹਦੇ ਵਿੱਚ ਆ 63 ਵੀ ਸ਼ਾਮਲ ਨੇ ਨਾ। ਸੋ ਭਾਜਪਾ ਦੇ ਕੁੱਲ 240 ਮੈਂਬਰ ਪਾਰਲੀਮੈਂਟ ਬਣੇ ਆ, 240 ਦੇ ਵਿੱਚੋਂ ਇਹਦਾ ਮਤਲਬ 94 ਉਹਨਾਂ ਦੇ ਦਾਗੀ ਨੇ, ਤੇ ਕਾਂਗਰਸ ਦੇ 99 ਬਣੇ ਆ, ਉਹਨਾਂ ਚੋਂ 49 ਉਹਨਾਂ ਦੇ ਦਾਗੀ ਨੇ। ਮਤਲਬ ਪਰਸੈਂਟੇਜ ਦੇ ਮਾਮਲੇ 'ਚ ਭਾਜਪਾ ਤੋਂ ਵੀ ਮੂਹਰੇ ਆ। ਗਿਣਤੀ 'ਚ ਬੇਸ਼ੱਕ ਲੱਗਦਾ ਕਿ 240 ਚੋਂ 94 ਨੇ ਉਹਨਾਂ ਦੇ ਵੱਧ ਨੇ, ਹੈ ਨਾ, ਕਾਂਗਰਸ ਦੇ 99 ਚੋਂ 49 ਨੇ, ਤੇ 99 ਚੋਂ 49 ਨੇ ਤਾਂ ਕਾਂਗਰਸ ਦਾ ਪ੍ਰਤੀਸ਼ਤ 50% ਹੀ ਪਹੁੰਚ ਗਿਆ, ਲਗਭਗ ਅੱਧੇ ਤੇ ਆ ਗਿਆ, ਤੇ ਉਹਨਾਂ ਦਾ 39%। ਸੋ ਇਸ ਲਈ ਇਸ ਮਾਮਲੇ ਦੇ ਵਿੱਚ ਫਿਰ ਕਾਂਗਰਸ ਮੋਹਰੀ ਹੈ, ਪੁਰਾਣਾ ਰਿਕਾਰਡ ਵੀ ਚੱਲਿਆ ਹੁੰਦਾ ਨਾ ਨਾਲ। ਸਮਾਜਵਾਦੀ ਪਾਰਟੀ 37 ਸੰਸਦ ਮੈਂਬਰ ਚੁਣੇ ਹੋਏ ਨੇ, ਉਹਨਾਂ ਚੋਂ 21 ਦਾਗੀ ਨੇ, ਲਗਭਗ 45%।
TMC 29 ਸੰਸਦ ਮੈਂਬਰ ਚੁਣੇ ਹੋਏ ਨੇ, 13 ਦਾਗੀ ਨੇ, ਲਗਭਗ 45%। DMK 22 ਸੰਸਦ ਮੈਂਬਰ ਚੁਣੇ ਹੋਏ ਨੇ, 13 ਦਾਗੀ ਨੇ, ਲਗਭਗ 59%। TDP 16 ਸੰਸਦ ਮੈਂਬਰ ਬਣੇ ਨੇ, ਉਹਨਾਂ ਚੋਂ 8 ਦਾਗੀ ਨੇ, ਲਗਭਗ 50%। ਸ਼ਿਵ ਸੈਨਾ ਦੇ 7 ਸੰਸਦ ਮੈਂਬਰ ਬਣੇ ਨੇ, 5 ਦਾਗੀ ਨੇ, 71%। ਮਤਲਬ 7 ਚੋਂ 5 ਇੱਥੇ ਦਾਗੀ ਨੇ ਤੇ ਨਵਿਆਂ 'ਚ 4 ਨੇ। ਇਹਦਾ ਮਤਲਬ ਇੱਕ ਪੁਰਾਣਿਆਂ 'ਚੋਂ ਹੈ, 4 ਨਵਿਆਂ 'ਚੋਂ ਨੇ, ਸੋ 5 ਦਾਗੀ ਨੇ ਤਾਂ ਸ਼ਿਵ ਸੈਨਾ ਦੇ। ਇਹ ਤਾਂ ਸਾਰਿਆਂ ਦਾ ਆਪਾਂ ਅੰਕੜਾ ਰੱਖ ਰਹੇ। ਸੋ ਇਸ ਲਈ ਲੋਕ ਸਭਾ 'ਚ ਜਿਹੜੀ ਇਸ ਵਾਰ ਸਥਿਤੀ ਹੈ, ਕਾਫੀ ਦਾਗੀ ਸਥਿਤੀ ਹੈ ਕਿ ਲਗਭਗ ਅੱਧੇ 543 ਚੋਂ 251 ਦਾ ਰਿਕਾਰਡ ਜੇਕਰ ਅਜਿਹਾ ਬੋਲਦਾ ਤਾਂ ਤੁਸੀਂ ਅੰਦਾਜ਼ਾ ਲਾ ਲਓ ਸਥਿਤੀ ਕੀ ਹੋਗੀ। ਹਾਂ, ਕਰੋੜਪਤੀ ਮਾਮਲੇ 'ਚ ਵੀ ਅਗਲਿਆਂ ਨੇ ਬਾਈ ਤਰੱਕੀ ਕੀਤੀ ਆ। 71 ਮੰਤਰੀ ਨੇ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਨੇ, 72 ਨੇ, ਹੈ ਨਾ। ਚਲੋ ਆਪਾਂ ਜੇਕਰ 71 ਦੇ ਹਵਾਲੇ ਲਾਈਏ ਤਾਂ 70 ਮੰਤਰੀ ਕਰੋੜਪਤੀ ਨੇ। ਇਸ ਵਾਰ ਮੋਦੀ ਕੈਬਨਿਟ ਦੇ ਵਿੱਚ 80% ਮੰਤਰੀ ਗ੍ਰੈਜੂਏਟ ਨੇ, ਮਤਲਬ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨੇ, ਤੇ 39 ਕੁ ਮਤਲਬ ਪ੍ਰਤੀਸ਼ਤ ਜਿਹੜੇ ਆਪਾਂ ਅਪਰਾਧਿਕ ਰਿਕਾਰਡ ਵਾਲੇ ਕਹਿ ਰਹੇ ਹਾਂ ਉਹ ਨੇ, ਤੇ 98% ਤੋਂ ਜ਼ਿਆਦਾ ਕਰੋੜਪਤੀ ਨੇ। ਸੋ ਰਿਕਾਰਡ ਅਗਲਿਆਂ ਦਾ ਜੀ। 71 ਮੰਤਰੀਆਂ ਚੋਂ 80% ਗ੍ਰੈਜੂਏਟ ਨੇ ਜਾਂ ਜ਼ਿਆਦਾ ਪੜ੍ਹੇ ਲਿਖੇ ਨੇ, ਜਦੋਂ ਕਿ 11 ਮੰਤਰੀ 12ਵੀਂ ਤੱਕ ਹੀ ਰੁਕੇ ਹੋਏ ਨੇ, ਮਤਲਬ 15% ਅਜਿਹੇ ਨੇ ਜਿਨ੍ਹਾਂ ਦਾ ਰਿਕਾਰਡ ਸੀਨੀਅਰ ਸੈਕੰਡਰੀ ਤੱਕ ਹੈ, ਉਹਨਾਂ 'ਚ ਪੰਜਾਬ ਵਾਲੇ ਮੰਤਰੀ ਸਾਹਿਬ ਵੀ ਆਉਂਦੇ ਨੇ। ਇਸੇ ਤਰ੍ਹਾਂ 3 ਡਿਪਲੋਮਾ ਹੋਲਡਰ ਮੰਤਰੀ ਨੇ ਤੇ ਅਪਰਾਧਿਕ ਮਾਮਲਿਆਂ ਦਾ ਆਪਾਂ ਰਿਕਾਰਡ ਗੱਲ ਕਰੇ ਲਈ ਹੈ ਕਿ ਇਸ ਵਾਰ ਹੈ ਨਾ ਸਥਿਤੀ ਕੀ ਆ, ਪਰ ਮੰਤਰੀਆਂ ਦੇ ਹਵਾਲੇ ਨਾਲ ਵੱਖਰੀ ਆ। ਇਹ ਆਪਾਂ ਸੰਸਦ ਦੇ ਹਿਸਾਬ ਨਾਲ ਕੀਤੀ ਹੈ ਕਿ ਸੰਸਦ ਮੈਂਬਰ 46% ਅਪਰਾਧਿਕ ਰਿਕਾਰਡ ਵਾਲੇ ਨੇ, ਪਰ ਮੰਤਰੀ 39% ਮੰਤਰੀ ਅਪਰਾਧਿਕ ਰਿਕਾਰਡ ਵਾਲੇ ਨੇ ਜਨਾਬ। 17 ਦੇ ਵਿੱਚੋਂ 28 ਮੰਤਰੀਆਂ ਦਾ ਰਿਕਾਰਡ ਅਪਰਾਧਿਕ ਪਿਛੋਕੜ ਵਾਲਾ, ਮਤਲਬ 71 ਚੋਂ 71 ਮੰਤਰੀ ਬਣਾਏ ਗਏ ਨੇ, ਉਹਨਾਂ ਚੋਂ 28 ਦਾ ਰਿਕਾਰਡ ਅਪਰਾਧਿਕ ਪਿਛੋਕੜ ਵਾਲਾ, ਕਿਸੇ ਨਾ ਕਿਸੇ ਕੇਸਾਂ ਦਾ, ਕਿਸੇ ਨਾ ਕਿਸੇ ਮਾਮਲੇ ਦਾ ਸਾਹਮਣਾ ਕਰ ਰਹੇ ਨੇ, ਤੇ ਇੱਥੋਂ ਅੰਦਾਜ਼ਾ ਲਾ ਲਓ ਫਿਰ ਸਥਿਤੀ ਕਿੱਥੇ ਖੜੀ ਹੈ। ਸੋ ਇਸ ਲਈ ਇਹ ਪਹਿਲੂ ਬਹੁਤ ਅਹਿਮ ਹੁੰਦਾ ਜਾ ਰਿਹਾ ਕਿ 39% ਮੰਤਰੀ ਅਪਰਾਧਿਕ ਰਿਕਾਰਡ ਵਾਲੇ ਨੇ। ਚਲੋ ਜਿੱਥੋਂ ਤੱਕ ਕਰੋੜਪਤੀਆਂ ਵਾਲਾ ਮਾਮਲਾ ਹੈ, 17 ਚੋਂ 71 ਚੋਂ 70 ਮੰਤਰੀ ਕਰੋੜਪਤੀ ਨੇ, ਜਦੋਂ ਕਿ 6 ਤਾਂ ਇਹਨਾਂ ਦੇ ਵਿੱਚੋਂ 100 ਕਰੋੜ ਤੋਂ ਵੀ ਜ਼ਿਆਦਾ ਵਾਲੇ ਨੇ। ਸੋ ਔਸਤਨ 107.94 ਬਣਦੀ ਆ, ਮਤਲਬ ਲਗਭਗ 108 ਕਰੋੜ ਦੀ ਔਸਤ ਬਣਦੀ ਆ। 71 ਚੋਂ 70 ਮੰਤਰੀ 1 ਕਰੋੜ ਤੋਂ ਲੈ ਕੇ ਉਹ ਤੋਂ ਵੱਧ ਦੀ ਜਾਇਦਾਦ ਦੇ ਨੇ, ਤੇ ਜਿਨ੍ਹਾਂ ਚੋਂ 6 ਤਾਂ 100 ਕਰੋੜ ਤੋਂ ਵੀ ਜ਼ਿਆਦਾ ਦੀ ਜਾਇਦਾਦ ਦੇ ਮਾਲਕ ਨੇ। ਸੋ ਮੰਤਰੀ ਮੰਡਲ ਸਾਰਾ ਕਰੋੜਪਤੀ ਹੈ ਜੀ, ਪਰ ਫਿਕਰ ਇਸ ਗੱਲ ਦਾ ਕਿ ਸੰਸਦ ਦੇ ਵਿੱਚ ਜ਼ਿਆਦਾਤਰ ਦਾਗੀ ਸੰਸਦ ਮੈਂਬਰ ਪਹੁੰਚੇ ਨੇ। ਸੋ ਇਹ ਪਹਿਲੂ ਗੌਰ ਮੰਗਦਾ। ਚਲੋ ਜਾਂਦੇ ਜਾਂਦੇ ਗਰਮੀ ਦੇ ਹਵਾਲੇ ਨਾਲ ਆਉਣ ਵਾਲੇ ਮਾਨਸੂਨ ਦੀ ਚਰਚਾ ਵੀ ਕਰ ਲਈਏ। ਇੱਕ ਪਾਸੇ ਇੰਤਜ਼ਾਰ ਹੈ ਕਿ ਇਸ ਗਰਮੀ ਤੋਂ ਮਾਨਸੂਨ ਰਾਹਤ ਦਵਾਏਗਾ, ਦੂਸਰੇ ਪਾਸੇ ਇੱਕ ਵਾਰ ਫਿਰ ਫਿਕਰ ਵਧਣ ਲੱਗਿਆ, ਕਿਉਂਕਿ ਪਿਛਲੀ ਵਾਰ ਮਾਨਸੂਨ ਦੇ ਨਾਲ ਜਿਸ ਕਦਰ ਮੀਂਹ ਵਰਿਆ ਸੀ ਉਸ ਕਦਰ ਹੜ੍ਹ ਵੀ ਆਏ ਸੀ। ਸੋ ਹੜ੍ਹਾਂ ਨੂੰ ਲੈ ਕੇ ਕੀ ਸਰਕਾਰ ਦੀ ਤਿਆਰੀ ਹੈਗੀ ਹੈ? ਵੈਸੇ ਤਾਂ ਪੰਜਾਬ ਦੇ ਵਿੱਚ ਮਤਲਬ ਝੋਨਾ ਲੱਗਣਾ ਸ਼ੁਰੂ ਹੋ ਗਿਆ ਤੇ ਉਹਦੇ ਹਵਾਲੇ ਨਾਲ ਮੁੱਖ ਮੰਤਰੀ ਸਾਹਿਬ ਦੇ ਹਵਾਲੇ ਨਾਲ ਕਹਿੰਦੇ ਜੀ ਨਹਿਰੀ ਵਿਭਾਗ ਕਹਿੰਦਾ ਕਿ ਤਿਆਰੀ ਹੈ ਸਾਡੀ, ਸਫਾਈ ਸਫੂਈ ਕਰਾਤੀ। ਸੋ ਕੱਲ੍ਹ ਮੈਂ ਜਦੋਂ ਉਹ ਹਵਾਲਾ ਦੇਖ ਰਿਹਾ ਸੀ ਸਰਕਾਰ ਦਾ ਕਿ ਹਾਂਜੀ ਨਹਿਰਾਂ ਦੀ ਸਫਾਈ ਹੋ ਗਈ, ਪਾਣੀ ਮਿਲਣਾ, ਮੈਂ ਕਿਹਾ ਦਰਿਆਵਾਂ ਦੀ ਵੀ ਦੇਖ ਲਈਏ, ਹੈ ਨਾ, ਪਿਛਲੀ ਵਾਰ ਜਿਹੜੇ ਹੜ੍ਹ ਆਏ ਸੀ ਉਹਦੇ ਹਵਾਲੇ ਨਾਲ ਵੀ ਦੇਖ ਲਈਏ। ਜਦੋਂ ਉਸ ਮਾਮਲੇ 'ਚ ਹੱਥ ਮਾਰਦੇ ਹਾਂ ਤਾਂ ਬਿਲਕੁਲ ਜੀ ਬਦ ਤੋਂ ਬਦਤਰ ਹਾਲਤ ਹੈ, ਚਾਹੇ ਉਹ ਅਨੰਦਪੁਰ ਸਾਹਿਬ ਨੰਗਲ ਵਾਲਾ ਏਰੀਆ ਹੋਵੇ, ਚਾਹੇ ਉਹ ਰੋਪੜ ਜਲੰਧਰ ਲੁਧਿਆਣੇ ਵਾਲੀ ਬੈਲਟ ਹੋਵੇ, ਚਾਹੇ ਤਰਨਤਾਰਨ ਵਾਲਾ ਹਵਾਲਾ ਹੋਵੇ, ਚਾਹੇ ਉਹ ਘੱਗਰ ਵਾਲਾ ਪਟਿਆਲੇ ਵਾਲੇ ਹਵਾਲੇ ਨਾਲ ਹੋਵੇ, ਜਿਹੜੇ ਮਰਜ਼ੀ ਪਾਸੇ ਦੇਖ ਲਓ ਕੋਈ ਕੰਮ ਨਹੀਂ। ਪਿਛਲੀ ਵਾਰ ਜੇਕਰ ਤੁਸੀਂ ਦੇਖਣਾ ਹੋਵੇ ਤਾਂ ਪਿਛਲੇ ਸਾਲ ਜਲੰਧਰ 'ਚ, ਲੁਧਿਆਣੇ 'ਚ, ਹੁਸ਼ਿਆਰਪੁਰ 'ਚ, ਫਿਰੋਜ਼ਪੁਰ 'ਚ, ਰੋਪੜ 'ਚ, ਮਾਨਸਾ 'ਚ, ਪਟਿਆਲਾ, ਮੋਹਾਲੀ, ਸੰਗਰੂਰ, ਤਰਨਤਾਰਨ ਸਣੇ ਲਗਭਗ ਪੂਰੇ ਪੰਜਾਬ 'ਚ ਹੜ੍ਹ ਆਏ ਸੀ। 200 ਕਰੋੜ ਤੋਂ ਜ਼ਿਆਦਾ ਦਾ ਜਲੰਧਰ 'ਚ ਨੁਕਸਾਨ ਹੋ ਗਿਆ ਸੀ, ਹੈ ਨਾ। 150 ਤੋਂ ਜ਼ਿਆਦਾ ਪਿੰਡ ਤਾਂ ਰੋਪੜ ਖੇਤਰ ਦੇ ਹੀ, ਸ਼ਹਿਰ ਵੀ ਵਿੱਚ ਆ ਗਿਆ ਸੀ, ਉਹ ਵੀ ਡੁੱਬ ਗਏ ਸੀ, ਹੈ ਨਾ। ਸੰਗਰੂਰ ਦੇ ਵਿੱਚ ਓਵਰਫਲੋ ਹੋ ਗਿਆ ਸੀ, ਹੈ ਨਾ, 56 ਥਾਵਾਂ ਦੇ ਉੱਤੇ। ਸੋ ਇਹ ਸਾਰਾ ਕੁਝ ਸਤਲੁਜ ਮਤਲਬ ਇਸ ਦੇ ਬਾਵਜੂਦ ਵੀ ਤਿਆਰੀ ਕਿਹੀ ਜਿਹੀ ਹੈ, ਇੱਥੋਂ ਅੰਦਾਜ਼ਾ ਲਾ ਲਓ ਕਿ ਜੇ ਆਪਾਂ ਸਥਿਤੀ ਦੇਖਣੀ ਹੋਵੇ ਤਾਂ ਕਹਿੰਦੇ ਜੀ ਦਰਿਆਵਾਂ ਦੇ ਆਲੇ ਦੁਆਲੇ ਸਫਾਈ ਨਹੀਂ ਹੈ ਅਜੇ ਵੀ। ਹੋਰ ਛੱਡੋ, ਕਹਿੰਦੇ ਕਿ ਹਾਲਤ ਤਾਂ ਇਹ ਹੈ ਕਿ ਹੁਣੇ ਇਸ ਮੌਕੇ ਵੀ ਸਤਲੁਜ ਜਲੰਧਰ ਖੇਤਰ ਦੇ ਵਿੱਚ ਕਹਿੰਦੇ ਜੀ ਲੁਧਿਆਣੇ ਤੋਂ ਜਲੰਧਰ ਵਾਲੇ ਖੇਤਰ ਦੇ ਵਿੱਚ ਲਗਭਗ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਹੀ ਵਗ ਰਿਹਾ ਹੁਣ। ਕਹਿੰਦੇ ਇਹਦਾ ਕਾਰਨ ਜੀ, ਕਹਿੰਦੇ ਇਹਦਾ ਕਾਰਨ ਇਹ ਹੈ ਕਿ ਜਦੋਂ ਸਫਾਈ ਉਹ ਨਹੀਂ ਕੀਤੀ, ਥਾਂ ਹੀ ਨਹੀਂ ਗਈ, ਤਾਂ ਫਿਰ ਪਾਣੀ ਓਵਰਫਲੋ ਚੱਲੀ ਜਾਂਦਾ। ਸੋ ਜੇ ਸਫਾਈ ਨਹੀਂ ਹੋਊਗੀ ਕਿਨਾਰਿਆਂ ਦੀ, ਕੁਛ ਨਹੀਂ ਹੋਊਗਾ, ਤਾਂ ਫਿਰ ਇਹ ਸਥਿਤੀ ਹੋਊਗੀ। ਇਹ ਤੋਂ ਇਲਾਵਾ ਉਹ ਕਹਿੰਦੇ ਜੀ ਹਾਲਤ ਇਹ ਆ ਕਿ ਲੁਧਿਆਣਾ ਖੇਤਰ ਦੇ ਵਿੱਚ ਇੰਨੇ ਨਜਾਇਜ਼ ਕਬਜ਼ੇ ਹੋ ਗਏ, ਹੈ ਨਾ, ਕਿ ਬੁੱਢਾ ਦਰਿਆ ਜਿਹੜਾ ਮਤਲਬ ਕਿ 200 ਫੁੱਟ ਚੌੜਾ ਸੀ, ਉਹ ਹੁਣ 15 ਫੁੱਟ ਤੇ ਰਹਿ ਗਿਆ। 200 ਫੁੱਟ ਚੌੜਾ ਬੁੱਢਾ ਦਰਿਆ ਹੁਣ 15 ਫੁੱਟ ਤੇ ਰਹਿ ਗਿਆ। ਫਿਰ ਜਦੋਂ ਬਰਸਾਤ ਦਾ ਪਾਣੀ ਆਉਂਦਾ ਫਿਰ ਸਥਿਤੀ ਕਿੱਥੇ ਜਾਂਦੀ ਹੈ? ਇਸ ਲਈ ਕਹਿੰਦੇ ਕਿ ਨਾ ਪਟਿਆਲੇ 'ਚ ਤਿਆਰੀ ਹੈ, ਨਾ ਜਲੰਧਰ 'ਚ ਤਿਆਰੀ ਹੈ, ਨਾ ਰੋਪੜ 'ਚ ਤਿਆਰੀ ਹੈ, ਨਾ ਹੁਸ਼ਿਆਰਪੁਰ 'ਚ ਤਿਆਰੀ ਹੈ। ਸੋ ਇਸ ਸਥਿਤੀ ਦੇ ਲਈ ਫਿਰ ਕਹਿੰਦੇ ਹੜ੍ਹਾਂ ਦਾ ਖਤਰਾ ਇੱਕ ਵਾਰ ਫਿਰ ਖੜ੍ਹਾ। ਸੋ ਸਰਕਾਰ ਜੀ, ਪ੍ਰਸ਼ਾਸਨ ਜੀ, ਸਮਾਂ ਰਹਿੰਦੇ ਜਾਗ ਜੋ, ਨਹੀਂ ਤਾਂ ਫਿਰ ਸੂਬੇ ਦਾ ਬਹੁਤ ਨੁਕਸਾਨ ਹੁੰਦਾ ਹੈ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।